ਸਤਿ ਸ਼੍ਰੀ ਅਕਾਲ ਦੋਸਤੋ। ਕਈ ਵਾਰੀ ਕਿਸਮਤ ਉਹਨਾਂ ਨਾਲ ਖੇਡ ਖੇਡਦੀ ਹੈ ਜਿਹੜੇ ਲੋਕਾਂ ਦੇ ਦਿਲਾਂ ਵਿੱਚ ਆਪਣੀ ਆਵਾਜ਼ ਨਾਲ ਜਗ੍ਹਾ ਬਣਾਉਂਦੇ ਨੇ। ਅੱਜ ਗੱਲ ਉਸ ਸਿਤਾਰੇ ਦੀ ਜਿਸ ਨੇ ਆਪਣੇ ਸੁਰੀਲੇ ਗੀਤਾਂ ਨਾਲ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ ਇੱਕ ਨਵੀਂ ਲਹਿਰ ਪੈਦਾ ਕੀਤੀ, ਪਰ ਉਸ ਦਾ ਸਫ਼ਰ ਬਹੁਤ ਜਲਦੀ ਹੀ ਮੁੱਕ ਗਿਆ। ਰਾਜਵੀਰ ਜਵੰਦਾ 20 ਜੂਨ 1990 ਨੂੰ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਪੋਨਾ ਪਿੰਡ ਵਿੱਚ ਜਨਮਿਆ। ਉਹਨਾਂ ਨੇ ਇੱਕ ਸਧਾਰਨ ਪਰਿਵਾਰ ਵਿੱਚ ਬਚਪਨ ਬਿਤਾਇਆ। ਉਹਨਾਂ ਵਿੱਚ ਸ਼ੁਰੂਆਤ 'ਚ ਤਾਂ ਕੁਝ ਖਾਸ ਨਹੀਂ ਸੀ, ਪਰ ਅੰਦਰੂਨੀ ਜਜ਼ਬਾ ਸੀ ਕਿ ਉਹ ਸਾਹਿਤ, ਗੀਤ, ਸੰਗੀਤ ਨਾਲ ਜੁੜਨ। ਉਹਨਾਂ ਨੇ ਜਗਰਾਉਂ ਤੋਂ ਮੁੱਢਲੀ ਸਿੱਖਿਆ ਲਈ। ਪਿਤਾ ਕਰਮ ਸਿੰਘ ਵਾਂਗ ਉਹ 2011 ਵਿੱਚ ਪੰਜਾਬ ਪੁਲਿਸ ਵਿੱਚ ਕਾਂਸਟੇਬਲ ਵਜੋਂ ਭਰਤੀ ਹੋਏ, ਪਰ ਉਹਨਾਂ ਦਾ ਸੱਚਾ ਜਨੂੰਨ ਸੰਗੀਤ ਸੀ, ਜਿਸ ਖਾਤਰ ਉਹਨਾਂ ਨੇ 2019 ਵਿੱਚ ਵਰਦੀ ਨੂੰ ਅਲਵਿਦਾ ਕਹਿ ਦਿੱਤਾ। ਰਾਜਵੀਰ ਜਵੰਦਾ ਨੇ ਸਿਰਫ ਗਾਇਕੀ ਹੀ ਨਹੀਂ ਕੀਤੀ, ਸਗੋਂ ਫਿਲਮਾਂ ਵਿੱਚ ਵੀ ਜ਼ਰੂਰੀ ਹਿੱਸਾ ਲਿਆ। ਸੂਬੇਦਾਰ ਜੋਗਿੰਦਰ ਸਿੰਘ ਅਤੇ ਜਿੰਦ ਜਾਨ ਵਿੱਚ ਉਹਨਾਂ ਨੇ ਆਪਣੀ ਅਦਾਕਾਰੀ ਦੀ ਛਾਪ ਛੱਡੀ। ਜੀਵਨ ਵਿੱਚ ਉਹਨਾਂ ਨੂੰ ਵੀ ਮੁਸ਼ਕਲਾਂ ਆਈਆਂ। ਕਈ ਵਾਰ ਮਨ 'ਚ ਖਿਆਲ ਆਏ ਕਿ ਗਾਇਕੀ ਛੱਡ ਦੇਵੇ, ਪਰ ਉਹ ਹਮੇਸ਼ਾ ਆਪਣੇ ਜਨੂੰਨ ਵੱਲ ਮੁੜ ਆਏ। ਉਹਨਾਂ ਦੀ ਸਾਫ਼ ਸੁਥਰੀ ਸਰਦਾਰੀ ਵਾਲੀ ਛਵੀ ਨੇ ਪੰਜਾਬੀ ਸੱਭਿਆਚਾਰ ਨੂੰ ਦਰਸਾਇਆ। 27 ਸਤੰਬਰ 2025 ਦਾ ਦਿਨ ਪੰਜਾਬੀ ਸੱਭਿਆਚਾਰ ਜਗਤ ਲਈ ਇੱਕ ਭਿਆਨਕ ਦਿਨ ਸਾਬਤ ਹੋਇਆ। ਮਸ਼ਹੂਰ ਗਾਇਕ ਤੇ ਅਦਾਕਾਰ ਰਾਜਵੀਰ ਜਵੰਦਾ ਹਿਮਾਚਲ ਪ੍ਰਦੇਸ਼ ਦੇ ਬੱਦੀ ਨੇੜੇ ਇੱਕ ਭਿਆਨਕ ਮੋਟਰਸਾਈਕਲ ਹਾਦਸੇ ਦਾ ਸ਼ਿਕਾਰ ਹੋ ਗਏ। ਦੱਸਿਆ ਜਾਂਦਾ ਹੈ ਕਿ ਅਚਾਨਕ ਕੁਝ ਪਸ਼ੂ ਸੜਕ ਤੇ ਆ ਗਏ, ਜਿਸ ਕਾਰਨ ਤੇਜ਼ ਗਤੀ ਤੇ ਉਹਨਾਂ ਦਾ ਕਾਬੂ ਨਾ ਰਿਹਾ। ਟੱਕਰ ਇੰਨੀ ਜ਼ੋਰਦਾਰ ਸੀ ਕਿ ਰਾਜਵੀਰ ਨੂੰ ਸਿਰ ਤੇ ਰੀੜ੍ਹ ਦੀ ਹੱਡੀ ਵਿੱਚ ਗੰਭੀਰ ਚੋਟਾਂ ਲੱਗੀਆਂ। ਉਹਨਾਂ ਦੀ ਹਾਲਤ ਬਹੁਤ ਕ੍ਰਿਟੀਕਲ ਸੀ। ਅਗਲੇ 11 ਦਿਨਾਂ ਤੱਕ ਉਹਨਾਂ ਨੇ ਜ਼ਿੰਦਗੀ ਨਾਲ ਇੱਕ ਅਣਥੱਕ ਜੰਗ ਲੜੀ। ਹਸਪਤਾਲ ਦੇ ਬਾਹਰ ਹਰ ਕੋਈ ਉਹਨਾਂ ਦੇ ਠੀਕ ਹੋਣ ਦੀ ਅਰਦਾਸ ਕਰ ਰਿਹਾ ਸੀ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। 8 ਅਕਤੂਬਰ 2025 ਨੂੰ ਲਗਭਗ 11:55 ਤੇ ਡਾਕਟਰਾਂ ਨੇ ਐਲਾਨ ਕੀਤਾ ਕਿ ਰਾਜਵੀਰ ਜਵੰਦਾ ਹੁਣ ਸਾਡੇ ਵਿੱਚ ਨਹੀਂ ਰਹੇ। ਹਾਦਸੇ ਤੋਂ ਹੋਈਆਂ ਗੰਭੀਰ ਚੋਟਾਂ ਕਾਰਨ ਮਲਟੀਪਲ ਆਰਗਨ ਫੇਲੀਅਰ ਉਹਨਾਂ ਦੀ ਮੌਤ ਦਾ ਮੁੱਖ ਕਾਰਨ ਬਣਿਆ।
ਉਹਨਾਂ ਦਾ ਅੰਤਿਮ ਸੰਸਕਾਰ ਉਹਨਾਂ ਦੇ ਪਿੰਡ ਪੋਨਾ ਵਿੱਚ ਹੋਇਆ, ਜਿੱਥੇ ਲੱਖਾਂ ਲੋਕਾਂ ਨੇ ਹਾਜ਼ਰੀ ਦਿੱਤੀ। ਉਹਨਾਂ ਦੀ ਪਸੰਦੀਦਾ ਲਾਲ ਪੱਗ ਉਸ ਦੇ ਸਿਰ ਤੇ ਰੱਖੀ ਗਈ, ਇੱਕ ਪ੍ਰਤੀਕ ਸੀ ਮਾਣ, ਸ਼ਾਨ ਤੇ ਸਨਮਾਨ ਦਾ। ਪੰਜਾਬੀ ਮੰਚ ਦੇ ਵੱਡੇ ਕਲਾਕਾਰ ਨੇ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ। ਉਹਨਾਂ ਨੇ ਕਿਹਾ ਕਿ ਰਾਜਵੀਰ ਸਿਰਫ ਇੱਕ ਗਾਇਕ ਨਹੀਂ ਸਨ, ਸਗੋਂ ਇੱਕ ਸਾਫ਼ ਦਿਲ ਇਨਸਾਨ ਜੋ ਹਮੇਸ਼ਾ ਮੁਸਕਰਾਉਂਦਾ ਰਿਹਾ ਤੇ ਲੋਕਾਂ ਨੂੰ ਪ੍ਰੇਰਿਤ ਕਰਦਾ ਰਿਹਾ। ਉਹਨਾਂ ਦੀ ਆਵਾਜ਼, ਉਹਨਾਂ ਦੀ ਮੁਸਕਰਾਹਟ ਤੇ ਉਹਨਾਂ ਦਾ ਸਾਦਾ ਅੰਦਾਜ਼ ਪੰਜਾਬੀ ਮਿਊਜ਼ਿਕ ਹਮੇਸ਼ਾ ਯਾਦ ਰੱਖੇਗਾ। ਅਸੀਂ ਸਲਾਮ ਕਰਦੇ ਹਾਂ ਸੁਰਾਂ ਦੇ ਸਿਪਾਹੀ ਰਾਜਵੀਰ ਜਵੰਦਾ ਨੂੰ। ਉਹ ਗਿਆ, ਪਰ ਆਪਣੀ ਆਵਾਜ਼ ਦੇ ਰੂਪ ਵਿੱਚ ਸਦਾ ਲਈ ਜਿਉਂਦਾ ਰਹੇਗਾ। ਉਹਨਾਂ ਦੀਆਂ ਧੁਨਾਂ ਤੇ ਉਹਨਾਂ ਦੇ ਸ਼ਬਦ ਸਦੀਵੀ ਸਾਡੇ ਦਿਲਾਂ ਵਿੱਚ ਗੂੰਜਦੇ ਰਹਿਣਗੇ। ਕਈ ਵਾਰ ਆਵਾਜ਼ਾਂ ਤਾਂ ਰਹਿ ਜਾਂਦੀਆਂ ਨੇ, ਪਰ ਉਹਨਾਂ ਦੇ ਮਾਲਕ ਕਿਸੇ ਹੋਰ ਜਗ੍ਹਾ ਚਲੇ ਜਾਂਦੇ ਨੇ। ਕੀ ਤੁਸੀਂ ਰਾਜਵੀਰ ਜਵੰਦਾ ਦਾ ਕਿਹੜਾ ਗਾਣਾ ਸਭ ਤੋਂ ਵੱਧ ਸੁਣਦੇ ਹੋ? ਕਮੈਂਟ ਵਿੱਚ ਜ਼ਰੂਰ ਦੱਸੋ ਅਤੇ ਇਸ ਮਹਾਨ ਕਲਾਕਾਰ ਨੂੰ ਸ਼ਰਧਾਂਜਲੀ ਦੇਣ ਲਈ ਵੀਡੀਓ ਨੂੰ ਲਾਈਕ ਕਰੋ।